ਲੁਧਿਆਣਾ ਦੇ ਹਲਵਾਰਾ ਹਵਾਈ ਅੱਡੇ ਬਾਰੇ ਅਪਡੇਟ ਆ ਰਿਹਾ ਤਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਲੁਧਿਆਣਾ ਤੋਂ ਰਾਜ ਸਭਾ ਦੇ ਐਮਪੀ ਸੰਜੀਵ ਅਰੋੜਾ ਨੇ ਟਾਟਾ ਸਨਜ਼ ਦੇ ਚਾਰ ਮੈਂਬਰਾਂ ਦੇ ਨਾਲ, ਚਾਰ ਉਹਨਾਂ ਦੇ ਮੁਲਾਜ਼ਮਾਂ ਦੇ ਨਾਲ ਮੁਲਾਕਾਤ ਕੀਤੀ ਹੈ, ਜਿਹੜੇ ਹਾਈ ਲੈਵਲ ਦੇ ਕਾਫੀ ਮੁਲਾਜ਼ਮ ਨੇ। ਤੇ ਉਹਨਾਂ ਨੇ ਜਿਹੜੀ ਮੰਗ ਕੀਤੀ ਸੀ ਟਾਟਾ ਸਨਜ਼ ਦੇ ਜੋ ਚੇਅਰਮੈਨ ਨੇ ਐਨ ਚੰਦਰਾ ਸ਼ੇਖਰ, ਕਿ ਲੁਧਿਆਣੇ ਤੋਂ ਹਲਵਾਰਾ ਹਵਾਈ ਅੱਡੇ ਤੋਂ ਫਲਾਈਟਾਂ ਨੇ ਜਿਹੜੀਆਂ ਚਾਲੂ ਕੀਤੀ ਜਾਣ, ਕਿਉਂਕਿ ਸਿਵਲ ਸਾਈਡ ਦਾ ਜਿਹੜਾ airport ਦਾ ਕੰਮ ਹੈ ਉਹ ਲਗਭਗ ਪੂਰਾ ਹੋ ਚੁੱਕਾ ਹੈ 100% ਤੇ ਕੁਝ ਕੰਮ ਜਿਹੜਾ IAF ਦਾ, ਯਾਨੀ ਇੰਡੀਅਨ ਏਅਰ ਫੋਰਸ ਦਾ, ਜਿਹੜਾ ਰਨਵੇ ਵਾਲੇ ਪਾਸੇ ਜਿਹੜਾ ਹੈਗਾ ਏਅਰ ਫੋਰਸ ਸਟੇਸ਼ਨ ਦੇ ਉੱਪਰ ਉਹ ਰਹਿੰਦਾ ਹੈ, ਤਾਂ ਉਹ ਵੀ ਬਹੁਤ ਛੇਤੀ ਹੀ ਮੁੱਕਣ ਵਾਲਾ ਹੈ। ਤੇ ਇਹ ਜਿਹੜੀ ਮੰਗ ਉਹਨਾਂ ਨੇ ਕੀਤੀ ਸੀ, ਤੇ ਇਸ ਦੇ ਮੱਦੇਨਜ਼ਰ ਟਾਟਾ ਨੇ ਆਪਦੇ ਚਾਰ ਰਿਪਰੈਜ਼ੈਂਟੇਟਿਵਸ ਭੇਜੇ ਸੀਗੇ ਦਿੱਲੀ, ਤੇ ਇੱਥੋਂ ਲੁਧਿਆਣੇ ਤੋਂ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਡਿਸਕਸ਼ਨ ਕੀਤੀ ਹੈ ਕਿ ਕਦੋਂ ਫਲਾਈਟਾਂ ਨੂੰ ਜਿਹੜਾ ਚਾਲੂ ਕੀਤਾ ਜਾਣਾ ਹੈ। ਤੁਹਾਨੂੰ ਇਹ ਦੱਸ ਦਈਏ, ਟਾਟਾ ਦਾ ਮਰਜਰ ਹੋ ਰਿਹਾ ਵਿਸਤਾਰਾ ਦੇ ਨਾਲ। ਵਿਸਤਾਰਾ ਟਾਟਾ ਦੀ ਪਹਿਲਾਂ ਤੋਂ ਹੀ ਏਅਰਲਾਈਨ ਹੈਗੀ ਹੈ, ਜਿਹੜੀ ਕਿ ਸਿੰਗਾਪੁਰ ਏਅਰਲਾਈਨ ਦਾ ਵੀ ਇਹਦੇ ਵਿੱਚ ਸਟੇਕ ਹੈਗਾ, ਤੇ ਇਸ ਤੋਂ ਇਲਾਵਾ ਏਅਰ ਇੰਡੀਆ ਵੀ ਟਾਟਾ ਨੇ ਖਰੀਦ ਲਈ ਹੈ। ਤੇ ਹੁਣ ਏਅਰ ਇੰਡੀਆ ਤੇ ਵਿਸਤਾਰਾ ਦਾ ਮਰਜਰ ਹੋ ਰਿਹਾ, ਜੋ ਕਿ ਨਵੰਬਰ ਤੱਕ ਪੂਰਾ ਹੋ ਜਾਵੇਗਾ। ਉਦੋਂ ਤਾਈਂ ਕੋਈ ਵੀ ਨਵਾਂ ਏਅਰਪੋਰਟ ਸ਼ਡਿਊਲ ਦੇ ਵਿੱਚ ਐਡ ਟਾਟਾ ਨੇ ਨਹੀਂ ਕਰਨਾ ਹੈ। ਪਰ ਉਸ ਤੋਂ ਬਾਅਦ ਜਿਹੜਾ ਲੁਧਿਆਣੇ ਬਾਰੇ ਸਾਰਾ ਜਿਹੜਾ ਫਲਾਈਟ ਚਾਲੂ ਕਰਨ ਦਾ ਪ੍ਰਾਵਧਾਨ ਹੈ, ਉਹ ਕੀਤਾ ਜਾ ਰਿਹਾ। ਤੇ ਇਸੇ ਵਿਚਕਾਰ ਜਿਹੜਾ ਇਹ ਸਮਾਂ ਹੈਗਾ ਨਵੰਬਰ ਤੱਕ ਦਾ, ਤਾਂ ਤੱਕ ਟਾਟਾ ਜਿਹੜਾ ਹੈ ਆਪਦੀ ਸਪੈਸ਼ਲ ਟੀਮ ਲੁਧਿਆਣੇ ਭੇਜੇਗਾ ਤੇ ਪੂਰਾ ਇੱਕ ਨਿਰੀਖਣ ਕਰੇਗਾ ਫਲਾਈਟ ਨੂੰ ਕਿੱਦਾਂ ਚਾਲੂ ਕੀਤਾ ਜਾ ਸਕਦਾ ਹੈ। ਤੇ ਇਹ ਜਾਣਕਾਰੀ ਹੈ ਜਿਹੜੀ ਸੰਜੀਵ ਅਰੋੜਾ ਨੇ ਜਿਹੜਾ ਹੈ ਇਹ ਦਿੱਤੀ ਹੈ। ਤੇ ਤੁਹਾਨੂੰ ਇਹ ਦੱਸ ਦਈਏ ਕਿ ਲੁਧਿਆਣੇ ਦਾ ਹਲਵਾਰਾ ਹਵਾਈ ਅੱਡਾ ਲਗਭਗ ਬਣ ਕੇ ਤਿਆਰ ਹੋ ਚੁੱਕਾ ਹੈ, ਸਿਵਲ ਟਰਮੀਨਲ ਜਿਹੜਾ ਹੈ ਬਣ ਗਿਆ ਹੈ ਤੇ ਸਿਰਫ ਇੰਡੀਅਨ ਏਅਰ ਫੋਰਸ ਵਾਲੇ ਪਾਸੇ ਜਿਹੜਾ ਕੰਮ ਹੈ ਉਹ ਰਹਿੰਦਾ ਹੈ। ਤੇ ਇਹ ਤਾਂ ਸਿਰਫ ਟਾਟਾ ਦੀ ਜਿਹੜੀ ਦੋ ਏਅਰਲਾਈਨਸ ਨੇ, ਇੱਕ ਵਿਸਤਾਰਾ, ਏਅਰ ਇੰਡੀਆ, ਇਹਨਾਂ ਦੇ ਮਰਜਰ ਤੋਂ ਬਾਅਦ ਏਅਰ ਇੰਡੀਆ ਤੇ ਏਅਰ ਇੰਡੀਆ ਐਕਸਪ੍ਰੈਸ ਦੋ ਏਅਰਲਾਈਨਸ ਟਾਟਾ ਦੀਆਂ ਹੋ ਜਾਣਗੀਆਂ। ਤੇ ਇਹਨਾਂ ਏਅਰਲਾਈਨਸ ਤੋਂ ਇਲਾਵਾ ਹੋਰ ਵੀ ਜਿਹੜੀ ਏਅਰਲਾਈਨਸ ਨੇ ਲੁਧਿਆਣੇ ਤੋਂ ਫਲਾਈਟਾਂ ਚਾਲੂ ਕਰ ਸਕਦੀਆਂ ਨੇ। ਟ੍ਰੈਫਿਕ ਨੂੰ ਵੇਖਦੇ ਹੋਏ, ਲੋਡ ਨੂੰ ਵੇਖਦੇ ਹੋਏ, ਮਾਰਕੀਟ ਨੂੰ ਵੇਖਦੇ ਹੋਏ, ਫਲਾਈਟਸ ਦੀ ਮਾਰਕੀਟਿੰਗ ਨੂੰ ਵੇਖਦੇ ਹੋਏ ਇਹ ਸਾਰਾ ਕੰਮ ਜਿਹੜਾ ਹੈ ਕੀਤਾ ਜਾ ਸਕਦਾ ਹੈ। ਉਮੀਦ ਹੈ ਕਿ ਦੀਵਾਲੀ ਤੋਂ ਬਾਅਦ ਸਾਲ ਦੇ ਅੰਤ ਤੱਕ ਲੁਧਿਆਣਾ ਦੇ ਹਲਵਾਰਾ ਹਵਾਈ ਅੱਡਾ ਤੋਂ ਫਲਾਈਟਾਂ ਜਿਹੜੀਆਂ ਨੇ ਉਹ ਚੱਲ ਪੈਣਗੀਆਂ। ਤੇ ਟਾਟਾ, ਵਿਸਤਾਰਾ, ਏਅਰ ਇੰਡੀਆ ਤੋਂ ਇਲਾਵਾ ਹੋਰ ਵੀ ਜਿਹੜੀ ਏਅਰਲਾਈਨਸ ਨੇ, ਇੰਡੀਗੋ, ਉਹਨਾਂ ਦਾ ਵੀ ਵੇਖਣਾ ਹੋਵੇਗਾ ਕਿ ਕਿਆ ਉਹਨਾਂ ਦੀ ਫਲਾਈਟਾਂ ਜਿਹੜੀਆਂ ਨੇ ਉਹ ਵੀ ਆਉਂਦੀਆਂ ਨੇ, ਕਿਉਂਕਿ ਹਾਲੇ ਜਦੋਂ ਫਲਾਈਟਾਂ ਚਾਲੂ ਹੋਣਗੀਆਂ ਤਾਂ ਜਿਹੜੀ ਮਾਰਕੀਟ ਹੈ ਉਹ ਡੈਫੀਨੇਟਲੀ ਲੁਧਿਆਣੇ ਦੇ ਵਿੱਚ ਹੈਗੀ ਹੈ, ਪੰਜਾਬ ਦਾ ਸੈਂਟਰ ਹੈ, ਇਸ ਦੇ ਨਾਲ ਪੂਰੇ ਪੰਜਾਬ ਨੂੰ ਫਾਇਦਾ ਹੋਣ ਦਾ ਜਿਹੜੀ ਸੰਭਾਵਨਾ ਹੈ। ਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ, ਸੰਜੀਵ ਅਰੋੜਾ ਜੋ ਕਿ ਲੁਧਿਆਣੇ ਤੋਂ ਐਮਪੀ ਨੇ ਰਾਜ ਸਭਾ ਦੇ, ਕਿ ਇਹ ਭਗਵੰਤ ਮਾਨ ਜੀ ਦਾ ਡ੍ਰੀਮ ਪ੍ਰੋਜੈਕਟ ਹੈ ਤੇ ਉਹਨਾਂ ਨੇ ਜਿਹੜੇ ਪੈਸੇ ਨੇ ਛੇਤੀ ਇਸ ਦੇ ਬਾਰੇ ਰਿਲੀਜ਼ ਕਰਾਏ ਨੇ। 161 ਏਕੜ ਦੀ ਜ਼ਮੀਨ ਦੇ ਉੱਪਰ ਇਹ ਏਅਰਪੋਰਟ ਜਿਹੜਾ ਹੈ ਬਣ ਕੇ ਤਿਆਰ ਹੋ ਰਿਹਾ ਹੈ, ਲਗਭਗ ਜਿਹੜਾ ਕਿ ਹੋ ਹੀ ਚੁੱਕਾ ਹੈ। ਸੋ ਉਮੀਦ ਕਰਦੇ ਹਾਂ ਛੇਤੀ ਤੋਂ ਪਹਿਲਾਂ ਫਲਾਈਟਾਂ ਚੱਲਣਗੀਆਂ, ਲੁਧਿਆਣੇ ਵਾਲਿਆਂ ਨੂੰ ਜਿਹੜਾ ਹੈ ਟਰੈਵਲ ਕਰਨ ਦੇ ਵਿੱਚ ਸੌਖ ਹੋਵੇਗੀ। Ludhiana Post ਲਈ ਮਨੀਤ ਸਿੰਘ ਧੰਨਵਾਦ।